ਖੰਨਾ ਦੇ ਜਗੇੜਾ ਦੇ ਡੇਰਾ ਸਿਰਸਾ ਨਾਮ ਚਰਚਾ ਘਰ ਦੇ ਅੰਦਰ ਪਿਓ ਪੁੱਤ ਪ੍ਰੇਮੀਆਂ ਦਾ ਕਤਲ ਹੋਇਆ ਸੀ। ਉਸ ਕਤਲ ਦੀ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ, ਪਰ ਅਜੇ ਤੱਕ ਕਾਤਲਾਂ ਦਾ ਪਤਾ ਨਹੀਂ ਲੱਗਿਆ। ਡੇਰੇ ਦੇ ਸਮਰਥਕ ਇਸ ਗੱਲ ਤੋਂ ਨਾਰਾਜ਼ ਨੇ। ਅਜੇ ਤੱਕ ਸਤਪਾਲ ਤੇ ਰਮੇਸ਼ ਦੀਆਂ ਲਾਸ਼ਾਂ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਸਾਹਮਣੇ ਉਹਨਾਂ ਦੀਆਂ ਲਾਸ਼ਾਂ ਪਈਆਂ ਨੇ ਔਰ ਪੰਜਾਬ ਭਰ ਚੋਂ ਜਿਹੜੇ ਡੇਰਾ ਪ੍ਰੇਮੀ ਇੱਥੇ ਨਾਮ ਚਰਚਾ ਘਰ 'ਚ ਪਹੁੰਚੇ ਹੋਏ ਨੇ, ਇਹਨਾਂ ਦੀ ਮੰਗ ਆ ਕਿ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜਦੋਂ ਤੱਕ ਕਾਤਲ ਗ੍ਰਿਫਤਾਰ ਨਹੀਂ ਹੋਣਗੇ, ਉਦੋਂ ਤੱਕ ਅਸੀਂ ਅੰਤਿਮ ਸੰਸਕਾਰ ਨਹੀਂ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ, ਵੱਡੇ ਪੱਧਰ ਦੇ ਉੱਤੇ ਜਿਹੜੀ ਡੇਰੇ ਦੇ ਨਾਲ ਜੁੜੀ ਹੋਈ ਡੇਰਾ ਪ੍ਰੇਮੀ ਨੇ, ਉਹ ਪਹੁੰਚੇ ਹੋਏ ਨੇ। ਪਿੱਛੇ ਤੱਕ ਤੁਸੀਂ ਦੇਖ ਸਕਦੇ ਹੋ, ਇਧਰੋਂ ਕੈਮਰਾਮੈਨ ਨੂੰ ਮੈਂ ਕਹੂੰਗਾ, ਪਿੱਛੇ ਤੱਕ ਤੁਸੀਂ ਦੇਖ ਸਕਦੇ ਹੋ, ਜਿਹੜੇ ਡੇਰਾ ਪ੍ਰੇਮੀ ਆਏ ਹੋਏ ਨੇ ਪੰਜਾਬ ਭਰ ਤੋਂ। ਸਾਡੇ ਨਾਲ ਜਿਹੜੇ ਡੇਰਾ ਸਿਰਸਾ ਦੀ ਪੰਜਾਬ ਕਮੇਟੀ ਦੇ ਮੈਂਬਰ ਨੇ ਮਹਿੰਦਰ ਪਾਲ ਸਿੰਘ, ਉਹ ਸਾਡੇ ਨਾਲ ਨੇ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਕਿਉਂ ਅੰਤਿਮ ਸੰਸਕਾਰ ਨਹੀਂ ਕੀਤਾ ਜਾ ਰਿਹਾ ਔਰ ਪੁਲਿਸ ਨੇ ਉਹਨਾਂ ਨੂੰ ਹੁਣ ਤੱਕ ਕੀ ਭਰੋਸਾ ਦਿੱਤਾ। ਸਰ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਕਿਉਂ ਤੁਸੀਂ ਅੰਤਿਮ ਸੰਸਕਾਰ ਨਹੀਂ ਕਰ ਰਹੇ?
ਅੰਤਮ ਸੰਸਕਾਰ ਇਸ ਕਰਕੇ ਨਹੀਂ ਕਰ ਰਹੇ, ਇਸ ਤੋਂ ਕੁਝ ਮਹੀਨੇ ਪਹਿਲਾਂ 13 ਜੂਨ ਨੂੰ ਇੱਕ ਵਾਕਿਆ ਹੋਇਆ ਬੁਰਜ ਜਵਾਹਰ ਸਿੰਘ ਵਾਲੇ, ਫਰੀਦਕੋਟ ਜ਼ਿਲ੍ਹੇ ਦੇ ਵਿੱਚ। ਉੱਥੇ ਵੀ ਇੱਕ ਡੇਰਾ ਪ੍ਰੇਮੀ ਨੂੰ ਘਰ ਬੈਠੇ ਨੂੰ, ਨਿਰਦੋਸ਼ ਨੂੰ ਗੋਲੀ ਮਾਰ ਦਿੱਤੀ ਗਈ। ਪੁਲਿਸ ਨੇ ਭਰੋਸਾ ਦਿੱਤਾ ਵੀ ਅਸੀਂ 15 ਦਿਨ ਚ, 20 ਦਿਨ ਚ ਕਾਤਲਾਂ ਨੂੰ ਫੜ ਕੇ ਸਜ਼ਾ ਦਵਾਵਾਂਗੇ। ਅੱਜ ਉਸ ਗੱਲ ਨੂੰ 8 ਮਹੀਨੇ ਹੋ ਗਏ, ਅਜੇ ਤੱਕ ਕੋਈ ਉਸ ਗੱਲ ਦਾ ਹੱਲ ਨਹੀਂ ਮਿਲਿਆ। ਜਿਹੜਾ ਇੱਥੇ ਕਤਲ ਹੋਇਆ ਹੈ, ਐਡੀ ਬੇਰਹਿਮੀ ਨਾਲ ਕਤਲ ਹੋਇਆ ਔਰ ਸ਼ਾਮ ਦੇ 7 ਵਜੇ। ਪੰਜਾਬ ਦੇ ਹਾਲਾਤ ਕਿਹੜੇ ਪਾਸੇ ਮੋੜ ਲੈ ਰਹੇ ਆ ਔਰ ਪੰਜਾਬ ਦਾ ਜਿਹੜਾ ਪ੍ਰਸ਼ਾਸਨ ਹੈ, ਮੈਂ ਇਹ ਕਹੂੰਗਾ ਵੀ ਸਾਡੇ ਹਿਸਾਬ ਨਾਲ ਤਾਂ ਉਹਨਾਂ ਨੂੰ ਸਾਰਾ ਕੁਝ ਪਤਾ ਹੈ। ਉਹ ਪਤਾ ਨਹੀਂ ਕਿਉਂ ਅੱਖਾਂ ਮੀਚੀਆਂ ਹੋਈਆਂ ਜਾਂ ਉਹ ਕੀ ਚਾਹੁੰਦੇ ਨੇ ਪੰਜਾਬ ਲਈ, ਕਿਸ ਅੱਗ 'ਚ ਪੰਜਾਬ ਨੂੰ ਝੋਕਣਾ ਚਾਹੁੰਦੇ ਨੇ। ਰੋਜ਼ ਦਿਹਾੜੇ ਨਵੇਂ ਤੋਂ ਨਵਾਂ ਕਤਲ ਹੋ ਰਿਹਾ ਹੈ। ਦੋ ਬਾਪ ਬੇਟੇ ਨਿਰਦੋਸ਼ਾਂ ਨੂੰ ਗੋਲੀ ਮਾਰ ਕੇ ਸ਼ਰੇਆਮ ਬੰਦੇ ਚਲੇ ਗਏ। ਸੀਸੀਟੀਵੀ ਫੁਟੇਜ ਦੇ ਵਿੱਚ ਉਹਨਾਂ ਦੀ ਸ਼ਕਲ ਸਿਆਣ ਆ ਰਹੀ ਹੈ ਔਰ ਲਹਿਰਾ ਕੇ ਗਏ ਆ ਰਿਵਾਲਵਰ, ਪੂਰਾ ਗੁੰਡਾਗਰਦੀ ਕਰਕੇ ਗਏ ਆ। ਐਸੇ ਗੁੰਡਾਗਰਦਾਂ ਨੂੰ ਨੱਥ ਪਾਉਣ ਵਾਸਤੇ ਅਸੀਂ ਬੈਠੇ ਆ। ਅਸੀਂ ਓਨਾ ਚਿਰ ਅੰਤਮ ਸੰਸਕਾਰ ਨਹੀਂ ਕਰਾਂਗੇ ਜਦ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ।
ਪੁਲਿਸ ਤੁਹਾਨੂੰ ਕੀ ਭਰੋਸਾ ਦੇ ਰਹੀ ਹੈ? ਤੁਹਾਡੀ ਪੁਲਿਸ ਦੇ ਅਫਸਰਾਂ ਨਾਲ ਗੱਲਬਾਤ ਹੋ ਰਹੀ ਹੋ, ਪੁਲਿਸ ਕੀ ਭਰੋਸਾ ਦੇ ਰਹੀ ਹੈ ਤੁਹਾਨੂੰ?
ਪੁਲਿਸ ਤਾਂ ਇੱਕੋ ਹੀ ਗੱਲ ਕਰ ਰਹੀ ਵੀ ਇਨਵੈਸਟੀਗੇਸ਼ਨ ਕਰ ਰਹੇ ਆ। ਇਨਵੈਸਟੀਗੇਸ਼ਨ ਪਤਾ ਨਹੀਂ ਹੁਣ ਉਹ ਕਿੱਥੇ ਕਰ ਰਹੇ ਨੇ, ਕੀ ਕਰ ਰਹੇ ਨੇ। ਵੀ ਬੰਦੇ, ਪੰਜਾਬ ਇੱਕ ਛੋਟੀ ਜਿਹੀ ਸਟੇਟ ਹੈ ਔਰ ਮੋਟਰਸਾਈਕਲ ਤੇ ਬੰਦੇ ਆਉਂਦੇ ਆ ਔਰ ਸੀਸੀਟੀਵੀ ਫੁਟੇਜ ਆ ਰਹੇ ਔਰ ਸੀਸੀਟੀਵੀ ਫੁਟੇਜ ਨੈਸ਼ਨਲ ਹਾਈਵੇ ਤੇ ਲਗਭਗ 5-5, 4-4 ਕਿਲੋਮੀਟਰ ਤੇ ਲੱਗੇ ਨੇ ਤੇ ਇਨਵੈਸਟੀਗੇਸ਼ਨ ਕਰਨੀ ਹੈ ਤਾਂ ਉਹਨਾਂ ਦੀ ਸ਼ਕਲ ਤੇ ਉਹਨਾਂ ਦਾ ਮੋਟਰਸਾਈਕਲ, ਬਾਈਕ ਵਗੈਰਾ ਸਾਰਾ ਕੁਝ ਇਹਨਾਂ ਕੋਲੇ ਆ ਚੁੱਕਾ ਹੋਊਗਾ। ਗ੍ਰਿਫਤਾਰੀਆਂ ਕਰਨ, ਇਹਨਾਂ ਨੂੰ ਪਤਾ ਹੀ ਹੈ ਵੀ ਕਿਹੜੇ ਬੰਦੇ ਆ। ਇਹ ਤਾਂ ਹੋ ਨਹੀਂ ਸਕਦਾ ਪ੍ਰਸ਼ਾਸਨ ਨੂੰ ਪਤਾ ਨਾ ਹੋਵੇ।
ਬਹੁਤ ਸਾਰੇ ਵੱਡੇ ਮਾਮਲੇ ਵੀ ਹੋਏ ਨੇ, ਜਗਦੀਸ਼ ਗਗਨੇਜਾ ਦਾ ਮਾਮਲਾ ਵੀ ਹੋਇਆ, ਮਾਤਾ ਚੰਦ ਕੌਰ ਦਾ ਵੀ ਹੋਇਆ। ਉਹਨਾਂ ਮਾਮਲਿਆਂ 'ਚ ਵੀ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਸੀਗਾ। ਕਾਤਲ ਤਾਂ ਨਹੀਂ ਫੜੇ ਗਏ, ਪਰ ਅੰਤਿਮ ਸੰਸਕਾਰ ਕੀਤਾ ਗਿਆ। ਤੁਹਾਨੂੰ ਲੱਗਦਾ ਨਹੀਂਗਾ ਕਿ ਇੱਕ ਰਸਮ ਹੁੰਦੀ ਆ, ਉਹ ਕਰ ਦੇਣੀ ਚਾਹੀਦੀ ਹੈਗੀ ਟਾਈਮ ਨਾਲ?
ਬਿਲਕੁਲ ਰਸਮ ਹੁੰਦੀ ਹੈ ਜੀ, ਪਰ ਰਸਮ ਦੇ ਨਾਲ ਨਾਲ ਇਨਸਾਫ ਮਿਲਣਾ ਵੀ ਬਹੁਤ ਜ਼ਰੂਰੀ ਹੈ। ਜੇ ਇਨਸਾਫ ਨਹੀਂ ਮਿਲੂਗਾ, ਐਦਾਂ ਦੇ ਹਾਲਾਤ ਰਹੇ ਤਾਂ ਪੰਜਾਬ ਤੁਸੀਂ ਆਪ ਜਾਣਦੇ ਹੋ ਵੀ ਕਿਹੜੇ ਹਾਲਾਤ ਵੱਲ ਜਾ ਰਿਹਾ ਹੈ। ਸਾਡੇ ਹਿਸਾਬ ਨਾਲ ਤਾਂ ਪੰਜਾਬ ਨੂੰ ਅੱਗ 'ਚ ਝੋਕਣ ਦੀ ਤਿਆਰੀ ਹੋ ਰਹੀ ਹੈ।
ਜੇ ਲੰਮਾ ਸਮਾਂ ਮੰਨ ਲਓ ਨਹੀਂ ਫੜੇ ਜਾਂਦੇ, 1-2 ਦਿਨ, 3 ਦਿਨ, ਹਫ਼ਤਾ ਤੱਕ, ਤਾਂ ਤੁਸੀਂ ਨਹੀਂ ਕਰੋਗੇ?
ਬਿਲਕੁਲ, ਅਸੀਂ ਹਰੇਕ ਸੰਘਰਸ਼ ਕਰਨ ਲਈ ਤਿਆਰ ਬੈਠੇ ਹਾਂ।
ਅੰਤਿਮ ਸੰਸਕਾਰ ਨਹੀਂ ਕਰੋਗੇ?
ਨਹੀਂ ਕਰਾਂਗੇ।
ਕੱਲ ਤੁਸੀਂ ਧਰਨਾ ਵੀ ਲਾਇਆ ਸੀ, ਕੋਈ ਇਸ ਤਰ੍ਹਾਂ ਦਾ ਤਾਂ ਤੁਹਾਡਾ ਆਉਣ ਵਾਲੇ ਦਿਨਾਂ 'ਚ ਕੋਈ ਪ੍ਰੋਗਰਾਮ ਨਹੀਂਗਾ ਪ੍ਰਦਰਸ਼ਨ ਕਰਨ ਦਾ ਜਾਂ ਕੁਝ ਹੋਰ ਕਰਨ ਦਾ? ਡੇਰੇ ਵੱਲੋਂ ਤੁਹਾਨੂੰ ਕੋਈ ਆਰਡਰ ਤਾਂ ਨਹੀਂ ਹੋਇਆ?
ਡੇਰੇ ਵੱਲੋਂ ਕਦੇ ਵੀ ਕੋਈ ਆਰਡਰ ਨਹੀਂ ਹੁੰਦਾ, ਨਾ ਡੇਰਾ ਇਸ ਤਰ੍ਹਾਂ ਦੇ ਆਰਡਰ ਕਰੇ। ਇਹ ਸਾਰੀ ਜਿਹੜੀ ਸੰਗਤ ਬੈਠੀ ਹੈ, ਇਹ ਫੈਸਲਾ ਕਰੂਗੀ ਵੀ ਅਸੀਂ ਕਿਸ ਤਰ੍ਹਾਂ ਨਿਆਂ ਲੈਣਾ। ਜੇ ਸਾਨੂੰ ਇੱਥੇ ਬੈਠਿਆਂ ਨੂੰ ਨਿਆਂ ਨਾ ਮਿਲੂਗਾ, ਪ੍ਰੋਟੈਸਟ ਵੀ ਹੋਊਗਾ, ਸਾਰਾ ਕੁਝ ਹੋਊਗਾ।
ਤਾਂ ਤੁਸੀਂ ਦੇਖ ਸਕਦੇ ਹੋ ਜਗੇੜਾ 'ਚ ਡੇਰਾ ਪ੍ਰੇਮੀ ਹੈ ਜਿਹੜੇ ਪੰਜਾਬ ਭਰ ਤੋਂ ਪਹੁੰਚੇ ਹੋਏ ਨੇ। ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੇ ਮਸਲੇ ਕਾਫੀ ਹੋਏ ਨੇ। ਜਗਦੀਸ਼ ਗਗਨੇਜਾ ਆਰਐਸਐਸ ਦੇ ਮੁਖੀ ਸੀ, ਉਹਨਾਂ ਤੇ ਅਟੈਕ ਹੋਇਆ, ਉਹਨਾਂ ਦੇ ਕਾਤਲਾਂ ਦਾ ਵੀ ਨਹੀਂ ਪਤਾ ਲੱਗਿਆ, ਸੀਬੀਆਈ ਕੋਲ ਇਨਕੁਆਇਰੀ ਚਲੀ ਗਈ। ਮਾਤਾ ਚੰਦ ਕੌਰ ਦਾ ਮਾਮਲਾ ਆਇਆ ਸੀ, ਉਹਦਾ ਵੀ ਕੁਝ ਪਤਾ ਨਹੀਂ ਲੱਗਿਆ। ਹੋਰ ਵੀ ਬਹੁਤ ਸਾਰੇ ਮਾਮਲੇ ਪੰਜਾਬ ਦੇ ਅੰਦਰ ਪਿਛਲੇ ਦਿਨਾਂ 'ਚ ਹੁੰਦੇ ਰਹੇ ਨੇ ਤੇ ਪੰਜਾਬ ਪੁਲਿਸ ਦੇ ਉੱਤੇ ਸਵਾਲ ਉੱਠਦਾ ਰਿਹਾਗਾ ਕਿ ਪੰਜਾਬ ਪੁਲਿਸ ਕੀ ਕਰ ਰਹੀ ਹੈ, ਕਿਉਂਕਿ ਵਿਸ਼ੇਸ਼ ਤੌਰ ਦੇ ਉੱਤੇ ਇਹ ਕਿਹਾ ਜਾਂਦਾ ਕਿ police law and order maintain ਕਰਦੀ ਹੈ, ਪਰ ਕਾਤਲਾਂ ਦਾ ਨਾ ਪਤਾ ਲੱਗਣਾ ਪੁਲਿਸ ਦੇ ਉੱਤੇ ਸਵਾਲ ਖੜੇ ਕਰਦਾ। ਔਰ ਇਹਨਾਂ ਦਾ ਵੀ ਕਹਿਣਾ ਕਿ ਜਲਦੀ ਤੋਂ ਜਲਦੀ ਕਾਤਲਾਂ ਦਾ ਪਤਾ ਲੱਗਣਾ ਚਾਹੀਦਾ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਮਾਹੌਲ ਖਰਾਬ ਨਾ ਹੋਵੇ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Jagera.